ਹਾਂ, ਜਦੋਂ ਬਚਪਨ 'ਚ ਸੀ ਉਦੋਂ ਸੋਚਦੇ ਹੁੰਦੇ ਸੀ ਬਹੁਤ ਸਾਰੇ ਪੈਸੇ ਆ ਜਾਣ, ਫਿਰ ਆਹ ਬੈਟ ਵੀ ਲੈ ਲਾਂਗੇ, ਜਿਹੜੀਆਂ ਕਾਰਸ ਹੁੰਦੀਆਂ ਸੀ ਰਿਮੋਟ ਵਾਲੀਆਂ ਉਹ ਵੀ ਲੈ ਲਾਂਗੇ, ਵੀਡੀਓ ਗੇਮ ਵੀ ਲੈ ਲਾਂਗੇ, ਚਾਕਲੇਟਾਂ ਟੌਫੀਆਂ ਦਾ ਕੋਈ ਅੰਤ ਹੀ ਨਹੀਂ ਹੋਣਾ। ਉਹ ਬਚਪਨ ਦੇ ਸੁਪਨੇ ਹੁੰਦੇ ਸੀ ਉਦੋਂ ਦੇ। ਕਾਲਜ 'ਚ ਤਾਂ ਸਪੈਸ਼ਲੀ ਅਸੀਂ ਬੱਸਾਂ 'ਚ ਟਰੈਵਲ ਕਰਦੇ ਰਹੇ ਹਾਂ, ਕਾਲਜ ਬੱਸ 'ਚ ਹੀ ਜਾਂਦੇ ਹੁੰਦੇ ਸੀ ਅਤੇ ਉਦੋਂ ਹੁਣ ਬੱਸ ਪਾਸ ਬਣਦੇ ਹੁੰਦੇ ਸੀ ਅਤੇ ਪੀ ਆਰ ਟੀ ਸੀ ਹੀ ਅਲਾਊਡ ਹੁੰਦੀ ਸੀ, ਹੈ ਨਾ। ਪੀ ਆਰ ਟੀ ਸੀ 'ਚ ਹੀ ਅਸੀਂ ਪਾਸ ਨਾਲ ਟਰੈਵਲ ਕਰ ਸਕਦੇ ਹੁੰਦੇ ਸੀ। ਪ੍ਰਾਈਵੇਟ ਅਸੀਂ ਚੜ੍ਹਦੇ ਨਹੀਂ ਸੀ ਹੁੰਦੇ ਕਿਉਂਕਿ ਪੈਸੇ ਦੇਣੇ ਪੈਣੇ ਸੀ ਅਤੇ ਪੀ ਆਰ ਟੀ ਸੀ ਵਾਲੇ ਰੋਕਦੇ ਨਹੀਂ ਸੀ ਹੁੰਦੇ ਕਈ ਵਾਰੀ, ਕਿਉਂਕਿ ਉਹਨਾਂ ਨੂੰ ਐਂ ਹੁੰਦਾ ਸੀ ਵੀ ਖੜ੍ਹੇ ਆ ਸਟੂਡੈਂਟ ਖੜ੍ਹੇ ਆ, ਨਹੀਂ ਰੋਕਣੀ, ਹੈ ਨਾ। ਉਹ ਸਾਡਾ ਟਸਲ ਚੱਲਦਾ ਰਿਹਾ ਸਟੂਡੈਂਟਸ ਦਾ। ਅਤੇ
ਸਭ ਦੀ ਜ਼ਿੰਦਗੀ ਵਿੱਚ ਇੱਕ ਇਦਾਂ ਦਾ ਟਾਈਮ ਜ਼ਰੂਰ ਆਉਂਦਾ ਜਦੋਂ ਤੁਹਾਨੂੰ ਲੱਗਦਾ ਕਿ ਕਾਸ਼ ਇੱਕ ਨੋਟਾਂ ਦਾ ਭਰਿਆ ਹੋਇਆ ਬੈਗ ਮਿਲ ਜਾਵੇ। ਅੱਜ ਅਸੀਂ ਜਿਨ੍ਹਾਂ ਨਾਲ ਗੱਲ ਕਰਨ ਜਾ ਰਹੇ ਹਾਂ, ਉਹਨਾਂ ਨਾਲ ਕੁਝ ਇਦਾਂ ਹੀ ਹੋਇਆ। ਉਹਨਾਂ ਨੂੰ ਮਿਲ ਜਾਂਦਾ ਨੋਟਾਂ ਦਾ ਭਰਿਆ ਹੋਇਆ ਬੈਗ, ਤੇ ਇਹ ਨੋਟਾਂ ਦਾ ਬੈਗ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਖੁਸ਼ੀਆਂ ਤੇ ਕੀ ਪੁਆੜੇ ਲੈ ਕੇ ਆਉਂਦਾ, ਇਹ ਤਾਂ ਸਾਨੂੰ ਉਹਨਾਂ ਨਾਲ ਗੱਲ ਕਰਕੇ ਪਤਾ ਲੱਗੂਗਾ। ਜ਼ਿਆਦਾ ਸਸਪੈਂਸ ਨਾ ਕ੍ਰੀਏਟ ਕਰਦੇ ਹੋਏ ਤਾਂ ਤੁਹਾਨੂੰ ਦੱਸਾਂ, ਅਸੀਂ ਗੱਲ ਕਰ ਰਹੇ ਹਾਂ ਅੱਜ ਜੇ ਪੈਸਾ ਬੋਲਦਾ ਹੁੰਦਾ ਦੀ ਸਟਾਰ ਕਾਸਟ ਨਾਲ। ਸਰ, ਸਵਾਗਤ ਹੈ ਮੈਮ ਤੁਹਾਡਾ ਅਹ, ਬਤੌਰ ਆਪਣੇ ਚੈਨਲ ਤੇ।
Thank you ਜੀ।
Thank you ਜੀ।
ਕਿੱਦਾਂ ਦਾ ਅਹ, ਇਹ ਪ੍ਰੋਜੈਕਟ ਹੈਗਾ?
ਇਹ ਪ੍ਰੋਜੈਕਟ ਜੀ ਸਾਡਾ ਜਿਹੜਾ ਜੇ ਪੈਸਾ ਬੋਲਦਾ ਹੁੰਦਾ, ਜਿਹੜੀ ਫਿਲਮ ਆ ਜੀ, ਤੇਈ ਫਰਵਰੀ ਨੂੰ ਰਿਲੀਜ਼ ਹੋ ਰਹੀ ਆ ਅਤੇ ਇੱਕ ਅੱਛੀ ਐਂਟਰਟੇਨਿੰਗ ਫੈਮਿਲੀ ਫਿਲਮ ਆ ਜੀ ਅਤੇ I hope ਲੋਕਾਂ ਨੂੰ ਵਧੀਆ ਲੱਗੂਗੀ।
ਮੈਮ, ਤੁਸੀਂ ਇਸ ਪ੍ਰੋਜੈਕਟ ਨੂੰ ਚੂਜ਼ ਕੀਤਾ, ਇਸ ਦੇ ਵਿੱਚ ਐਕਟ ਵੀ ਕਰ ਰਹੇ ਹੋ, ਪ੍ਰੋਡਿਊਸ ਵੀ ਕਰ ਰਹੇ ਹੋ।
ਜੀ।
ਕਿੱਦਾਂ ਆਇਆ ਤੁਹਾਡੇ ਇਸ ਮਾਈਂਡ ਦੇ ਵਿੱਚ ਕਿ ਇਹ ਪ੍ਰੋਜੈਕਟ ਨੂੰ ਖਾਸ ਕਰਕੇ ਇਸ ਨੂੰ ਚੂਜ਼ ਕੀਤਾ ਜਾਵੇ?
ਮੈਨੂੰ ਕਹਾਣੀ ਬੜੀ ਵਧੀਆ ਲੱਗੀ। ਜਦੋਂ ਮੈਂ ਕਹਾਣੀ ਸੁਣੀ, ਜੋ ਮਨਪ੍ਰੀਤ ਬਰਾੜ ਸਾਡੇ ਡਾਇਰੈਕਟਰ ਸਾਹਿਬ ਨੇ ਮੈਨੂੰ ਕਹਾਣੀ ਸੁਣਾਈ, ਕਹਾਣੀ ਅਮਨ ਦੀ ਲਿਖੀ ਹੋਈ ਹੈ, ਮੈਨੂੰ ਮੈਨੂੰ ਕਹਾਣੀ ਬਹੁਤ ਹੀ ਪਿਆਰੀ ਲੱਗੀ, ਜੋ ਮੈਨੂੰ ਲੱਗਾ ਕਿ ਲੋਕ ਰਿਲੇਟ ਕਰ ਪਾਣਗੇ ਇਸ ਕਹਾਣੀ ਦੇ ਨਾਲ। ਸੋ ਉਸੇ ਕਰਕੇ I thought ਕਿ ਮੈਂ ਵੈਸੇ ਵੀ ਕਹਾਣੀ ਲੱਭ ਰਹੀ ਸੀਗੀ, ਸੋ ਉਸੇ ਕਰਕੇ I thought ਚਲੋ ਇਸ ਨੂੰ ਪ੍ਰੋਡਿਊਸ ਕੀਤਾ ਜਾਏ। ਫਿਰ ਐਜ਼ ਐਨ ਐਕਟਰ ਆਲਸੋ ਮੇਰਾ ਜੋ ਕੈਰੈਕਟਰ ਹੈ, ਰਾਣੀ ਦਾ ਕੈਰੈਕਟਰ ਹੈ, ਮੈਨੂੰ ਬੜਾ ਪਿਆਰਾ ਲੱਗਿਆ। ਸੋ I thought ਚਲੋ ਇੱਕ ਕੈਰੈਕਟਰ ਵੀ ਅੱਛਾ ਹੈ। ਸੋ that's how ਅਸੀਂ ਆਈ ਚੋਜ਼ that story. ਫਿਰ ਉਸ ਤੋਂ ਬਾਅਦ ਇੱਕ ਇੱਕ ਕਰਕੇ ਸਾਰੀ ਟੀਮ ਬਣਦੀ ਗਈ।
ਹਮ। ਤੇ ਸਰ, ਤੁਸੀਂ ਵੀ ਕਾਫੀ ਮੋਟੀਵੇਸ਼ਨਲ ਫਿਲਮਾਂ ਵੀ ਮੋਟੀਵੇਸ਼ਨਲ ਰਹੀਆਂ ਤੁਹਾਡੀਆਂ, Song ਵੀ ਮੋਟੀਵੇਸ਼ਨਲ ਹੁੰਦੇ ਨੇ। ਇਸ ਫਿਲਮ ਦੇ ਵਿੱਚ ਕਿਸ ਤਰੀਕੇ ਨਾਲ ਮੋਟੀਵੇਟ ਕਰ ਰਹੇ ਹੋ ਆਡੀਅੰਸ ਨੂੰ?
ਮੋਟੀਵੇਟ ਤਾਂ ਨਹੀਂ ਮੈਂ ਕਹੂੰਗਾ, ਬਟ ਐਂਟਰਟੇਨ ਜ਼ਰੂਰ ਕਰ ਰਹੇ ਹਾਂ ਅਤੇ ਹਾਂ, ਚੰਗੇ ਕੰਟੈਂਟ ਨਾਲ ਐਂਟਰਟੇਨਮੈਂਟ ਕਰਾਂਗੇ। ਇੱਦਾਂ ਨਹੀਂ ਹੈਗਾ ਕਿ ਹਲਕਾ ਪ੍ਰੋਜੈਕਟ ਹੋਊਗਾ ਜਾਂ ਹਲਕੀ ਸਟੋਰੀ ਹੋਊਗੀ ਜਾਂ ਜੇ ਕਾਮੇਡੀ ਵੀ ਹੋਊਗੀ ਤਾਂ ਹਲਕੇ ਲੈਵਲ ਦੀ ਹੋਊ, ਇੱਦਾਂ ਨਹੀਂ ਹੈਗਾ। ਇੱਕ ਅੱਛਾ ਕੰਟੈਂਟ ਆ, ਬਹੁਤ ਵਧੀਆ ਫੈਮਿਲੀ ਸਟੋਰੀ ਆ ਅਤੇ ਇਮਾਨਦਾਰੀ ਦਾ ਮੈਸੇਜ ਜਿਹੜਾ ਉਸ ਫਿਲਮ ਦੇ ਵਿੱਚ ਅਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇਮਾਨਦਾਰੀ ਜਿਹੜੀ ਆ ਅੱਜ ਵੀ ਜਿਉਂਦੀ ਆ ਅਤੇ ਇਮਾਨਦਾਰੀ ਜਿਹੜੀ ਆ ਤੁਹਾਡਾ ਚੰਗਾ ਹੀ ਕਰਦੀ ਆ at the end of the life.
ਤੇ ਉਹ ਡਾਇਲੋਗ ਵੀ ਟ੍ਰੇਲਰ ਦੇ ਵਿੱਚ ਕਾਫੀ ਭਾਵੁਕ ਕਰਦਾ ਕੀ ਹੋ ਸਕਦਾ ਕਿਸੇ ਨੇ ਆਪਣੀ ਕੁੜੀ ਧੀ ਦਾ ਵਿਆਹ ਕਰਨ ਲਈ ਇਸ ਤਰੀਕੇ ਦੇ ਡਾਇਲੋਗ ਆਉਂਦੇ ਨੇ। ਉਹ ਚੀਜ਼ਾਂ ਕਿੱਦਾਂ ਅਹ, ਅਗਰ ਯੂਜ਼ ਕਰ, ਮਤਲਬ ਪੈਸਾ ਮਿਲਦਾ ਇੱਕ ਬੰਦੇ ਨੂੰ, ਉਹ ਉਸ ਦਿਮਾਗ ਦੇ ਵਿੱਚ ਇਹ ਥਾਟ ਕਿੱਦਾਂ ਦੱਸਦਾ? ਕਿਉਂਕਿ ਉਹ ਤਾਂ ਪਹਿਲਾਂ ਆਪਣੀ ਨੀਡਸ ਦੇਖੂਗਾ ਕਿ ਮੇਰੇ ਕੋਲ ਆਹ ਮਜਬੂਰੀਆਂ ਨੇ, ਮੈਂ ਆਪਣੀ ਵਾਈਫ ਨੂੰ ਉਸਦੇ ਸੁਪਨੇ ਪੂਰੇ ਕਰਨੇ ਆ।
ਇਹੀ ਤਾਂ ਗੱਲ ਆ ਨਾ, ਇਹ ਡਿਪੈਂਡ ਕਰਦਾ ਵੀ ਤੁਸੀਂ ਕਿੰਨੇ ਕੁ ਇਮਾਨਦਾਰ ਹੈਗੇ ਹੋ, ਕਿੰਨੇ ਕੁ ਨਹੀਂ, ਹੈ ਨਾ। ਜੋ ਸਾਡੇ ਕਰੈਕਟਰ ਨੇ ਦੋਨਾਂ ਦੇ ਫਿਲਮ ਦੇ ਵਿੱਚ, ਉਹ ਇਮਾਨਦਾਰ ਕਪਲ ਆ ਇੱਕ ਬਹੁਤ ਜ਼ਿਆਦਾ, ਹੈ ਨਾ।
ਵਾਈਫ ਹਸਬੈਂਡ ਦੋਨੇ ਹੀ ਇਮਾਨਦਾਰ ਨੇ, ਉਹਦੇ ਕਰਕੇ ਇੱਕ ਦੂਜੇ ਨੂੰ ਇਹੀ ਗੱਲ ਕਹਿੰਦੀ ਆ ਵੀ ਜਿਹਦੇ ਪੈਸੇ ਨੇ ਉਹਨੂੰ ਆਪਾਂ ਮੋੜ ਦਈਏ। ਪਤਾ ਨਹੀਂ ਕਿਸੇ ਨੇ ਆਪਣੀ ਜਵਾਨ ਧੀ ਦੇ ਵਿਆਹ ਲਈ ਇਕੱਠੇ ਕੀਤੇ ਹੋਣ ਜਾਂ ਕਿਸੇ ਨੇ ਆਪਣੀ ਬਿਮਾਰ ਮਾਂ ਦਾ ਇਲਾਜ ਕਰਾਉਣਾ ਹੋਵੇ, ਤੇ ਉਹ ਇਹੀ ਕਹਾਣੀ ਆ ਅਸਲ 'ਚ।
ਤੇ ਮੇਰਾ ਇਹ ਸਵਾਲ ਤੁਹਾਨੂੰ ਦੋਨਾਂ ਨੂੰ ਹੈ, ਕਦੀ ਏਦਾਂ ਹੋਇਆ ਬਚਪਨ ਦੇ ਵਿੱਚ ਜਾਂ ਸਕੂਲ ਕਾਲਜ ਪੜ੍ਹਦੇ ਵੀ ਲੰਘਦੇ ਆਪਣੇ ਦੋਸਤਾਂ ਨਾਲ, ਆਪਣੀ ਫਰੈਂਡਸ ਨਾਲ ਗੱਲਾਂ ਕਰ ਰਹੇ ਹੋ ਕਿ ਕਾਸ਼ ਯਾਰ ਇੱਕ ਨੋਟਾਂ ਦਾ ਭਰਿਆ ਹੋਇਆ ਬੈਗ ਮਿਲ ਜਾਵੇ, ਸਵਾਦ ਹੀ ਆ ਜਾਵੇ?
ਹਾਂ, ਜਦੋਂ ਬਚਪਨ 'ਚ ਸੀ ਉਦੋਂ ਸੋਚਦੇ ਹੁੰਦੇ ਸੀ ਬਹੁਤ ਸਾਰੇ ਪੈਸੇ ਆ ਜਾਣ, ਫਿਰ ਆਹ ਬੈਟ ਵੀ ਲੈ ਲਾਂਗੇ, ਫਲਾਣਾ ਕੋਈ ਆਪਣਾ ਜਿਹੜੀਆਂ ਕਾਰਸ ਹੁੰਦੀਆਂ ਸੀ ਰਿਮੋਟ ਵਾਲੀਆਂ ਉਹ ਵੀ ਲੈ ਲਾਂਗੇ, ਵੀਡੀਓ ਗੇਮ ਵੀ ਲੈ ਲਾਂਗੇ, ਚਾਕਲੇਟਾਂ ਟੌਫੀਆਂ ਦਾ ਕੋਈ ਅੰਤ ਹੀ ਨਹੀਂ ਹੋਣਾ। ਉਹ ਬਚਪਨ ਦੇ ਸੁਪਨੇ ਹੁੰਦੇ ਸੀ ਉਦੋਂ ਦੇ।
ਹਾਂਜੀ, ਉਹ ਇਹ ਬਚਪਨ ਚ I think ਮੈਨੂੰ ਲੱਗਦਾ ਆਫ ਕੋਰਸ ਸੋਚਦੇ ਹੁੰਦੇ ਸੀਗੇ, ਮੈਂ ਵੀ ਸੋਚਦੀ ਹੁੰਦੀ ਸੀਗੀ, ਕਿਉਂਕਿ ਉਹ ਬਚਪਨ ਦੇ ਆਪਣੇ ਸ਼ੌਂਕ ਵੀ ਤਾਂ ਉਹ ਜਿਹੇ ਹੁੰਦੇ ਆ ਨਾ, ਛੋਟੇ ਛੋਟੇ ਜਿਹੇ ਸ਼ੌਂਕ ਹੁੰਦੇ ਆ। ਉਦੋਂ ਆਪਾਂ ਨੂੰ ਇੱਕ ਤਾਂ ਆਫ ਕੋਰਸ ਆਪਾਂ ਛੋਟੇ ਭੋਲੇ ਭਾਲੇ ਜਿਹੇ ਲੋਕਾਂ ਨਾਲ ਆਪਾਂ ਨੂੰ ਪੈਸੇ ਦੀ ਵੈਲਿਊ ਪਤਾ ਹੁੰਦੀ ਸੀ। ਆਪਾਂ ਨੂੰ ਤਾਂ ਇਹ ਲੱਗਦਾ ਸੀਗਾ ਵੀ ਪੇੜ ਤੇ ਲੱਗਿਆ ਹੋਇਆ ਪੈਸੇ ਮਿਲਦੇ ਆ ਹਨਾ, ਆਈ ਵਿਸ਼ ਪੇੜ ਤੇ ਪੱਤੇ ਨਹੀਂ ਹੁੰਦੇ, ਜੇ ਪੈਸੇ ਲੱਗੇ ਹੁੰਦੇ ਕਿੰਨਾ ਵਧੀਆ ਹੁੰਦਾ। ਹਾਂ, ਬਚਪਨ ਦੀਆਂ ਉਹ ਤਾਂ ਫਿਰ ਅਲੱਗ ਸਟੋਰੀਜ਼ ਨੇ।
ਤੇ ਆਪਸ ਦੇ ਵਿੱਚ ਕੋਲੈਬੋਰੇਸ਼ਨ ਦਾ ਕਿੱਦਾਂ ਸੋਚਿਆ ਸੀਗਾ ਤੁਸੀਂ ਕਿ ਭਾਜੀ ਨੂੰ ਹੀ ਆਪਣੀ ਫਿਲਮ ਦੇ ਵਿੱਚ ਲਿੱਤਾ ਜਾਵੇ, ਤੇ ਤੁਸੀਂ ਕੀ ਸੋਚਿਆ ਕਿ ਇੱਕ ਮੋਟੀਵੇਸ਼ਨ ਤੋਂ ਹਟ ਕੇ ਜਿੱਦਾਂ ਆਡੀਅੰਸ ਤੁਹਾਨੂੰ ਪਸੰਦ ਕਰ ਰਹੀ ਹੈ ਤੁਹਾਡੇ ਦੇਖਣ ਤੋਂ, ਉਹ ਆਪਸ ਦੇ ਵਿੱਚ ਕਿੱਦਾਂ ਦੀ ਤੁਹਾਡੀ ਕੋਲੈਬੋਰੇਸ਼ਨ ਹੋਈ?
ਅਹ ਮੈਨੂੰ ਤਾਂ ਜੀ ਦੇਖੋ ਇਹਨਾਂ ਨੇ ਅਪਰੋਚ ਕੀਤਾ, ਟੀਮ ਨੇ ਕਾਸਟ ਕੀਤਾ ਤਾਂ ਇਹਨਾਂ ਨੇ ਕੀਤਾ। ਮੈਨੂੰ ਮੈਂ ਤਾਂ ਪਾਰਟਿਸਿਪੇਟ ਕੀਤਾ ਕਿਉਂਕਿ ਮੈਨੂੰ ਸਟੋਰੀ ਵਧੀਆ ਲੱਗੀ, ਹੈ ਨਾ। ਜ਼ਰੂਰੀ ਨਹੀਂ ਵੀ ਚਲੋ ਹਰੇਕ ਫਿਲਮ ਆਪਾਂ ਮੋਟੀਵੇਸ਼ਨਲ ਜਾਂ ਇੰਸਪੀਰੇਸ਼ਨਲ ਵੀ ਕਰਨੀ ਹੈ, ਹੋਰ ਤਰ੍ਹਾਂ ਦੀਆਂ ਵੀ ਕਹਾਣੀਆਂ ਹੁੰਦੀਆਂ ਨੇ, ਹਰ ਤਰ੍ਹਾਂ ਦੀਆਂ ਹੁੰਦੀਆਂ ਨੇ, ਬਟ ਉਹ ਵਧੀਆ ਹੋਣੀਆਂ ਚਾਹੀਦੀਆਂ ਨੇ, ਹੈ ਨਾ, ਚੰਗੀਆਂ ਹੋਣੀਆਂ ਚਾਹੀਦੀਆਂ, ਕੰਟੈਂਟ ਵਧੀਆ ਹੋਣਾ ਚਾਹੀਦਾ। ਸੋ ਮੈਂ ਤਾਂ ਤਾਂ ਸਟੋਰੀ ਚੂਜ਼ ਕੀਤੀ, ਤੇ ਬਾਕੀ ਇਹਨਾਂ ਨੇ ਜਾਂ ਮਨਪ੍ਰੀਤ ਬਰਾੜ ਜਿਹੜੇ ਨੇ ਉਹ ਮੈਨੂੰ ਪਹਿਲਾਂ ਮਿਲੇ ਸੀ ਜਦੋਂ ਸਾਡਾ ਮੁਲਾਕਾਤ ਹੋਈ।
ਮੈਮ, ਤੁਹਾਡੇ ਅਕੋਰਡਿੰਗ ਅਗਰ ਪੈਸਾ ਬੋਲਦਾ ਹੁੰਦਾ ਤਾਂ ਪਹਿਲੀ ਚੀਜ਼ ਕੀ ਬੋਲਣਾ ਸੀਗੀ ਪੈਸੇ ਨੇ?
ਪਹਿਲੇ ਤਾਂ ਪੌੜੇ ਬਹੁਤ ਪੈ ਜਾਣੇ ਸੀਗੇ, ਜੇ ਤਾਂ ਰੋਂਗ ਹੈਂਡ 'ਚ ਹੁੰਦਾ ਪੈਸਾ, ਉਹਨੇ ਬੋਲ ਬੋਲ ਕੇ ਬੋਲ ਦੇਣਾ ਸੀਗਾ ਕਿ ਮੈਂ ਗਲਤ ਹੱਥਾਂ 'ਚ ਆ ਗਿਆ, ਮੈਨੂੰ ਉੱਥੋਂ ਬਾਹਰ ਕੱਢੋ। ਜੇ ਚੰਗੇ ਹੱਥਾਂ 'ਚ ਹੁੰਦਾ ਉਹਨੇ ਆਫ ਕੋਰਸ ਹੈਲਪ ਵੀ ਕਰਨੀ ਸੀਗੀ ਉਹਦੀ। ਡਿਪੈਂਡ ਕਰਦਾ ਹੈ ਕਿ ਪੈਸਾ ਕਿਹਦੇ ਕੋਲ ਹੈ ਔਰ ਉਹ ਉਸ ਹਿਸਾਬ ਨਾਲ ਹੀ ਗੱਲ ਕਰੇਗਾ। ਕਿੰਨੇ ਸਾਰੇ ਜਿਨ੍ਹਾਂ ਨੇ ਜਿਨ੍ਹਾਂ ਨੇ ਮੇਰੇ ਪੈਸੇ ਦੇਣੇ ਆ ਉਹ ਮਿਲ ਜਾਣੇ ਸੀਗੇ ਵਾਪਿਸ, ਉਹਨੇ ਬੋਲਣਾ ਸੀਗਾ ਮੈਂ ਇੱਥੇ ਬੈਠਾ ਆ ਕੇ ਲੈ ਜਾਓ, ਔਰ ਜਾਂ ਇਹਾਨਾ ਦੇ ਪੈਸਾ ਹੈ ਮੈਂ ਉਹਨੂੰ ਵਾਪਿਸ ਦੇ ਦੋ। ਸੋ ਹਾਂ, ਜੇ ਪੈਸਾ ਬੋਲਦਾ ਹੁੰਦਾ, ਜੇ ਜਿਹੜੇ ਬੈਂਕਾਂ 'ਚ ਜਿਨ੍ਹਾਂ ਕੋਲ ਦੋ ਨੰਬਰ ਦਾ ਪੈਸਾ ਪਿਆ ਉਹ ਉਹਨਾਂ ਉੱਥੇ ਵੀ ਉਹਨੇ ਬੋਲਣਾ ਸੀਗਾ ਕਿ ਮੈਂ ਤਿਜੋਰੀ 'ਚ ਇੱਥੇ ਪਿਆ ਹੋਇਆ।
ਹੂੰ
ਪੈਸਾ ਬੋਲਣਾ ਹੁੰਦਾ ਹੀ ਹੈ। ਆਈ ਮੀਨ ਲੋਕਾਂ ਦੇ ਕਾਫੀ ਪੋਲ ਜ਼ਰੂਰ ਖੁੱਲ ਜਾਣੇ ਸੀਗੇ।
ਬਿਲਕੁਲ, ਫਿਰ ਤਾਂ
ਚੰਗੇ ਵਿੱਚ ਵੀ ਬੋਲ ਸਕਦਾ ਪੈਸਾ, ਉਹ ਰੋਂਗ ਵਿੱਚ ਵੀ ਬੋਲ ਸਕਦਾ।
ਗਿਰੇ ਹੋਏ ਪੈਸੇ ਨਹੀਂ ਬੋਲ ਕੇ ਦੇਣਾ, ਭਾਈ ਮੇਰਾ ਮਾਲਕ ਆਇਆ ਜਾ ਕੇ ਮੈਨੂੰ ਫੜਾ।
ਹਾਂ, ਮੇਰਾ ਮਾਲਕ ਤਾਂ ਉਹ ਹੈ ਜੀ, ਜਾ ਕੇ ਦੇ ਆਓ ਉਹਨੂੰ।
ਬਿਲਕੁਲ। ਬਿੰਦਰ ਸੁਰਜੀਤ ਬਿੰਦਰਖੀਆ ਦਾ ਗਾਣਾ ਵੀ ਇਸ ਫਿਲਮ ਦੇ ਵਿੱਚ ਆ ਰਿਹਾ। ਆਡੀਅੰਸ ਨੇ, ਤੁਸੀਂ ਵੀ ਮੇਰੇ ਹਿਸਾਬ ਨਾਲ ਪਹਿਲਾਂ ਡੀਜਿਆਂ ਤੇ ਸਪੀਕਰਾਂ ਤੇ ਸੁਣਿਆ ਹੋਣਾ, ਕਦੀ ਵੱਡੇ ਪਰਦੇ ਤੇ ਥੀਏਟਰ ਦੇ ਵਿੱਚ ਜਿਹੜੀ ਪੁਰਾਣੀ ਫਿਲਮਾਂ ਲੱਗਦੀ ਸੀ ਗੁੱਗੂ ਗਿੱਲ ਸਾਹਿਬ ਉਹਨਾਂ ਦੀਆਂ, ਉਹਨਾਂ ਵਿੱਚ ਤੁਸੀਂ ਕਦੇ ਵੱਡੇ ਪਰਦੇ ਤੇ ਦੇਖਿਆ?
ਨਹੀਂ, ਮੈਂ ਜਦੋਂ ਫਿਲਮਾਂ ਦੇਖਣੀਆਂ ਸ਼ੁਰੂ ਕੀਤੀਆਂ ਜੀ, ਉਦੋਂ ਪੰਜਾਬੀ ਫਿਲਮਾਂ ਲੱਗਣੀਆਂ ਤੇ ਬਣਨੀਆਂ ਬੰਦ ਹੋ ਗਈਆਂ ਸੀ। ਹਾਂ, ਉਸ ਤੋਂ ਬਾਅਦ ਜਦੋਂ ਦੁਬਾਰਾ ਸ਼ੁਰੂ ਹੋਈਆਂ, ਉਹ ਜੀ ਆਇਆਂ ਨੂੰ ਫਿਲਮ ਸੀ, ਹਨਾ, ਜਦੋਂ ਹਰਭਜਨ ਮਾਨ ਭਾਜੀ ਉਹਨਾਂ ਨੇ ਦੁਬਾਰਾ ਸ਼ੁਰੂ ਕੀਤੀਆਂ ਫਿਲਮਾਂ। ਅਦਰਵਾਈਜ਼ ਮੇਰੀ ਪਹਿਲੀ ਫਿਲਮ ਵੈਸੇ ਬਾਰਡਰ ਸੀ ਜਿਹੜੀ ਮੈਂ ਥੀਏਟਰ ਦੇ ਵਿੱਚ ਦੇਖੀ ਸੀ। ਤੇ ਪੰਜਾਬੀ ਫਿਲਮਾਂ ਤਾਂ ਓਬਵੀਅਸ ਹੀ ਗੱਲ ਆ, ਦੁਬਾਰਾ ਸ਼ੁਰੂ ਹੋਈਆਂ ਤਾਂ ਜੀ ਆਇਆਂ ਨੂੰ ਤੋਂ ਸ਼ੁਰੂ ਹੋਈਆਂ ਤੇ ਉਦੋਂ ਦੇਖੀਆਂ ਸੀ, ਬਿਲਕੁਲ ਦੇਖੀਆਂ ਨੇ।
ਤੇ ਅੱਜ ਕਿੱਦਾਂ ਲੱਗਦਾ ਭਾਈ, ਜਿੱਦਾਂ ਕਿ ਆਪਣੇ ਪਿੱਛੇ ਵੀ ਦੇਖ ਲਓ ਨਾ, ਇੱਕ ਲੈਜੈਂਡਰੀ ਸਾਰੇ ਐਕਟਰ ਬੈਠੇ ਨੇ। ਇੱਕ ਛੋਟੇ ਹੁੰਦੇ ਆਪਾਂ ਇਮੇਜਿਨ ਕਰਦੇ ਹੁੰਦੇ ਸੀਗੇ ਕਿ ਮੈਂ ਵੀ ਇਹਨਾਂ ਨੂੰ ਕਦੇ ਮਿਲ ਪਾਊਂਗਾ, ਜਾਂ ਇਹ ਜੋ ਜਿੱਦਾਂ ਲੋਕੀ ਇਹਨਾਂ ਨੂੰ ਦੇਖਣਾ ਪਸੰਦ ਕਰਦੇ ਨੇ, ਉਦਾਂ ਹੀ ਸਾਨੂੰ ਵੀ ਅਸੀਂ ਦੇਖਣਗੇ। ਕਦੀ ਇਹ ਚੀਜ਼ ਥੋਟ ਮਨ ਚ ਆਉਂਦਾ ਸੀ, ਜਾਂ ਚਾਹੇ ਟੀਵੀ 'ਚ ਲਾ ਲਓ, ਚਾਹੇ ਵੱਡੇ ਪਰਦੇ ਤੇ ਲਾ ਲਓ?
ਨਹੀਂ, ਮੈਂ ਚਲੋ ਆਰਟ ਐਕਟਰ ਤਾਂ ਮੈਂ ਨਹੀਂ ਸੀ ਕਦੇ ਬਣਨਾ ਸੋਚਿਆ ਵੀ ਮੈਂ ਐਕਟਰ ਬਣੂੰਗਾ ਜਾਂ ਫਿਲਮਾਂ 'ਚ ਕੰਮ ਕਰੂੰਗਾ, ਇਹ ਤਾਂ ਮੈਂ ਕਦੇ ਨਹੀਂ ਸੀ ਸੋਚਿਆ। ਹਾਂ, ਸਿੰਗਰ ਬਣਨਾ ਚਾਹੁੰਦਾ ਸੀਗਾ, ਸਿੰਗਰਸ ਨੂੰ ਸੁਣਦੇ ਹੁੰਦੇ ਸੀ, ਮਤਲਬ ਐਂ ਹੁੰਦਾ ਸੀ ਵੀ ਅਸੀਂ ਵੀ ਕਦੇ ਸਟੇਜ 'ਤੇ ਪਰਫੋਰਮ ਕਰਾਂਗੇ। ਜੋ ਪਰਮਾਤਮਾ ਨੇ ਸੁਣੀ, ਪਰਫੋਰਮ ਕਰਨਾ ਸ਼ੁਰੂ ਕੀਤਾ ਅਸੀਂ। ਪਹਿਲਾਂ ਜਦੋਂ ਨਹੀਂ ਵੀ ਸੀ ਇਸ ਫੀਲਡ ਦੇ ਵਿੱਚ, ਉਦੋਂ ਵੀ ਸਟੇਜਾਂ 'ਤੇ ਪਰਫੋਰਮ ਕਰਦੇ ਸੀ। ਫੀਲਡ 'ਚ ਆ ਕੇ ਵੀ ਸਾਨੂੰ ਸਟੇਜ ਮਿਲੀ ਤੇ ਉਹ ਸੁਪਨਾ ਸੱਚ ਹੋਇਆ ਜੀ।
ਮੈਮ, ਤੁਹਾਡੇ ਅਕੋਰਡਿੰਗ ਜਿੱਦਾਂ ਕਿ ਉਸ ਸਮੇਂ ਦੇ ਵਿੱਚ ਜਿਵੇਂ ਕਿ ਇਹ ਕਿਰਦਾਰ ਨੇ, ਐਕਟਰ ਨੇ, ਉਹਨਾਂ ਵਿੱਚ ਇੱਕ ਸਟਾਰਡਮ ਹੁੰਦਾ ਸੀਗਾ, ਲੋਕੀ ਇੱਕ ਉਹਨਾਂ ਦੀ ਝਲਕ ਲਈ ਵੀ ਦੀਵਾਨੇ ਹੁੰਦੇ ਸੀ। ਅੱਜ ਦੀ ਡੇਟ ਦੇ ਵਿੱਚ ਲੋਕਾਂ ਪਸੰਦ ਕਰਦੇ ਨੇ ਕੰਮ, ਸਭ ਨੂੰ ਸ- ਸਹਿਰਾ ਦਿੰਦੇ ਨੇ, ਪਰ ਉਸ ਤਰੀਕੇ ਦਾ ਪਾਗਲਪਨ ਨਹੀਂ ਰੱਖਦੇ ਕਿ ਜਿੱਦਾਂ ਦਾ ਪਹਿਲਾਂ ਰੱਖਦੇ ਸੀਗੇ। ਇਸ ਚੀਜ਼ ਦਾ ਕੀ ਰੀਜ਼ਨ ਹੋ ਸਕਦਾ?
ਤੇ ਦੋ ਚੀਜ਼ਾਂ, ਇੱਕ ਤਾਂ ਉਸ ਟਾਈਮ ਤੇ ਫਿਲਮਾਂ ਘੱਟ ਬਣਦੀਆਂ ਸੀਗੀਆਂ, ਉਸ ਟਾਈਮ ਤੇ ਇੰਟਰਨੈਟ ਨਹੀਂ ਸੀਗਾ, ਸੋਸ਼ਲ ਮੀਡੀਆ ਨਹੀਂ ਸੀਗਾ। ਸੋ ਉਸ ਟਾਈਮ ਤੇ ਜਿਹੜੀਆਂ ਫਿਲਮਾਂ ਬਣਦੀਆਂ ਸੀ ਜਾਂ ਜਿਹੜੇ ਸਟਾਰ ਹੁੰਦੇ ਸੀਗੇ, they were like you know not reachable, untouchable ਹੁੰਦੇ ਸੀਗੇ।
ਹੂੰ
ਉਹਨਾਂ ਨੂੰ ਆਪਾਂ ਐਕਚੁਅਲੀ ਆਪਾਂ ਸਟਾਰਸ ਕਿਉਂ ਕਹਿੰਦੇ? ਆਪਾਂ ਨੂੰ ਏਦਾਂ ਲੱਗਦਾ ਸੀਗਾ ਨਾ ਇਹ ਸਟਾਰ ਹੈ ਕਿ ਇਹਨੂੰ ਛੂਹਣਾ ਵੀ ਆਪਾਂ ਨੇ ਦੇ ਲਈ ਬਹੁਤ ਵੱਡੀ ਚੀਜ਼ ਹੈ, ਹਨਾ, ਕਿ ਉਹ ਨਾ ਅਨਟੱਚੇਬਲ ਨੇ। ਸੋ ਉਸੇ ਕਰਕੇ ਆਫ ਕੋਰਸ ਸਟਾਰਡਮ ਵੀ ਜ਼ਿਆਦਾ ਹੁੰਦੀ ਸੀਗੀ। ਇੱਕਦਮ ਕੋਈ ਸਟਾਰ ਤੁਹਾਨੂੰ ਦਿਖਦਾ ਸੀਗਾ ਜਾਂ ਉਹਨਾਂ ਦੀ ਫਿਲਮ ਰਿਲੀਜ਼ ਹੁੰਦੀ ਸੀਗੀ, ਉਹੀ ਇੱਕ ਮੀਡੀਅਮ ਹੁੰਦਾ ਸੀਗਾ ਜਿੱਥੇ ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ, ਅਦਰਵਾਈਜ਼ ਉਹ ਅਪਰੋਚੇਬਲ ਨਹੀਂ ਹੁੰਦੇ ਸੀਗੇ ਉਸ ਟਾਈਮ ਤੇ। Now of course social media ਵੱਧ ਗਿਆ, ਇੰਟਰਨੈਟ ਵੱਧ ਗਿਆ, ਨਾਓ ਹਰ ਫੋਨ ਤੇ ਤੁਸੀਂ ਆਪਣੇ ਸਟਾਰਸ ਨੂੰ ਦੇਖ ਸਕਦੇ ਹੋ, ਜਾਂ ਸਟਾਰਸ ਲਾਈਕ ਤੁਸੀਂ ਮਾਰਕੀਟ 'ਚ ਜਾਂਦੇ ਹੋ, ਜਿਵੇਂ ਮੈਂ ਬੰਬੇ ਰਹਿੰਦੀ ਹਾਂ, ਉੱਥੇ ਤੁਸੀਂ ਕਾਫੀ ਸ਼ਾਪ ਤੇ ਜਾਂਦੇ ਹੋ, ਤੁਹਾਨੂੰ ਉੱਥੇ ਵੀ ਸਟਾਰਸ ਦਿਖਦੇ ਰਹਿੰਦੇ ਆ। ਸੋ ਵੈਲਿਊ ਖਤਮ ਹੁੰਦੀ ਜਾ ਰਹੀ ਹੈ, no doubt in that. Influencers ਆ ਗਿਆ, ਵੋਲਿਊਮ ਵੱਧ ਗਈ ਹੈ, ਫਿਲਮਾਂ ਦੀ ਵੋਲਿਊਮ ਵੱਧ ਗਈ ਹੈ। ਸੋ ਉਸ ਕਰਕੇ ਉਹ ਥੋੜਾ ਜਿਹਾ ਆਫ ਕੋਰਸ ਚੀਜ਼ਾਂ ਚੇਂਜ ਹੋ ਗਈਆਂ, ਉਸ ਕਰਕੇ ਉਹ ਹੁਣ they are approachable, ਤਾਂ ਉਹਨਾਂ ਦੀ ਫਿਰ ਵੈਲਿਊ ਵੀ ਘਟ ਰਹੀ ਹੈ because they are approachable. Second thing, ਜਿਹੜੀ ਉਸ ਟਾਈਮ ਤੇ ਜੋ ਫਿਲਮਾਂ ਬਣਦੀਆਂ ਸੀਗੀਆਂ, ਫਿਲਮਾਂ ਵੀ ਮੀਨਿੰਗਫੁਲ ਹੁੰਦੀਆਂ ਸੀਗੀਆਂ, ਇੱਕ ਡਿਫਰੈਂਟ ਟਾਈਪ ਦਾ ਸਿਨੇਮਾ ਸੀਗਾ ਉਹ। ਅੱਜ ਕੱਲ੍ਹ ਦੀਆਂ ਫਿਲਮਾਂ ਵੀ ਹੁੰਦੀਆਂ, ਮਤਲਬ ਕਿ ਕਹਿੰਦੇ ਆ ਨਾ ਕਿ ਹਰ ਚੀਜ਼ ਥੋੜੀ ਜਿਹੀ ਆਰਟੀਫਿਸ਼ੀਅਲ ਹੋ ਗਈ ਹੈ, ਸੋ ਉਸ ਕਰਕੇ ਉਸ ਚੀਜ਼ ਦੀ ਵੈਲਿਊ ਵੀ ਖਤਮ ਹੁੰਦੀ ਜਾ ਰਹੀ ਹੈ।
ਭਾਈ, ਤੁਹਾਡੀ ਲਾਈਫ ਦੇ ਵਿੱਚ ਪੈਸਾ ਕੀ ਅਹਿਮੀਅਤ ਰੱਖਦਾ?
ਪੈਸਾ ਅਹਿਮੀਅਤ ਤਾਂ ਰੱਖਦਾ ਹੀ ਹੈ ਜੀ, ਜਿੰਨੀ ਕੁ ਲੋੜ ਆ ਉਸ ਹਿਸਾਬ ਨਾਲ ਅਹਿਮੀਅਤ ਵੀ ਰੱਖਦਾ। ਜਿੰਨੀ ਆਮ ਬੰਦੇ ਨੂੰ ਜਿੰਨੀ ਕੁ ਲੋੜ ਹੁੰਦੀ ਆ, ਉਨਾ ਕੁ ਪੈਸਾ ਹੋਣਾ ਵੀ ਜ਼ਰੂਰੀ ਆ। ਖੜ੍ਹੇ ਪੈਰ ਤੁਹਾਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਆ, ਲੋੜ ਤੇ ਉਹ ਤੁਹਾਡੀ ਪੂਰੀ ਹੋ ਜਾਵੇ, ਉਨਾ ਕੁ ਪੈਸਾ ਹੋਣਾ ਜ਼ਰੂਰੀ ਆ। ਉਸ ਤੋਂ ਵੱਧ ਫਾਲਤੂ ਤਾਂ ਚਲੋ ਕਈ ਵਾਰੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਪੈਸੇ ਦੇ ਨਾਲ। ਜਿੰਨੀਆਂ ਤੁਹਾਡੀਆਂ ਲੋੜਾਂ ਨੇ, ਤੁਸੀਂ ਕਿਸੇ ਹੋਰ ਦੀ ਲੋੜ ਪੂਰੀ ਕਰ ਸਕੋ, ਆਪਣੇ ਸੁਪਨੇ ਪੂਰੇ ਕਰ ਸਕੋ, ਕਿਸੇ ਹੋਰ ਦੇ ਸੁਪਨੇ ਪੂਰੇ ਕਰ ਸਕੋ, ਉਨਾ ਕੁ ਪੈਸਾ ਪਰਮਾਤਮਾ ਦੇਵੇ ਤਾਂ ਚੰਗੀ ਗੱਲ।
ਫਿਲਮ ਦੇ ਵਿੱਚ ਤੁਸੀਂ ਬੱਸ ਚਲਾ ਰਹੇ ਹੋ ਤੇ ਕਦੀ ਇੱਦਾਂ ਕੋਈ ਬੱਸ ਨਾਲ ਜੁੜੀ ਹੋਈ ਯਾਦ ਜਿਹੜੀ ਉਸ ਤੋਂ ਟਰੈਵਲ ਕਰਦੇ ਹੋਏ?
ਹਾਂਜੀ। ਆ ਬਹੁਤ ਜ਼ਿਆਦਾ ਨਹੀਂ, ਜਦੋਂ ਸਕੂਲ ਕਾਲਜ ਤੱਕ, ਕਾਲਜ 'ਚ ਤਾਂ ਸਪੈਸ਼ਲੀ ਅਸੀਂ ਬੱਸਾਂ 'ਚ ਟਰੈਵਲ ਕਰਦੇ ਰਹੇ ਹਾਂ। ਕਾਲਜ ਬੱਸ 'ਚ ਹੀ ਜਾਂਦੇ ਹੁੰਦੇ ਸੀ ਅਤੇ ਉਦੋਂ ਹੁਣ ਬੱਸ ਪਾਸ ਬਣਦੇ ਹੁੰਦੇ ਸੀ ਅਤੇ ਪੀ ਆਰ ਟੀ ਸੀ ਹੀ ਅਲਾਊਡ ਹੁੰਦੀ ਸੀ, ਹੈ ਨਾ। ਪੀ ਆਰ ਟੀ ਸੀ 'ਚ ਹੀ ਅਸੀਂ ਪਾਸ ਨਾਲ ਟਰੈਵਲ ਕਰ ਸਕਦੇ ਹੁੰਦੇ ਸੀ। ਪ੍ਰਾਈਵੇਟ ਅਸੀਂ ਚੜ੍ਹਦੇ ਨਹੀਂ ਸੀ ਹੁੰਦੇ ਕਿਉਂਕਿ ਪੈਸੇ ਦੇਣੇ ਪੈਣੇ ਸੀ ਅਤੇ ਪੀ ਆਰ ਟੀ ਸੀ ਵਾਲੇ ਰੋਕਦੇ ਨਹੀਂ ਸੀ ਹੁੰਦੇ ਕਈ ਵਾਰੀ, ਕਿਉਂਕਿ ਉਹਨਾਂ ਨੂੰ ਐਂ ਹੁੰਦਾ ਸੀ ਵੀ ਖੜ੍ਹੇ ਆ ਸਟੂਡੈਂਟ, ਖੜ੍ਹੇ ਆ, ਨਹੀਂ ਰੋਕਣੀ, ਹੈ ਨਾ। ਉਹ ਸਾਡਾ ਟਸਲ ਚੱਲਦਾ ਰਿਹਾ ਸਟੂਡੈਂਟਸ ਦਾ ਅਤੇ ਰੋਡਵੇਜ ਵਾਲਿਆਂ ਦਾ, ਪੀ ਆਰ ਟੀ ਸੀ ਵਾਲਿਆਂ ਦਾ, ਬੜਾ ਪੁਰਾਣਾ ਚੱਲਦਾ। ਅਤੇ ਹੁਣ ਭਾਵੇਂ ਸ਼ਾਇਦ ਚੀਜ਼ਾਂ ਘੱਟ ਗਈਆਂ, ਬਟ ਹਾਂ ਉੱਦਾਂ ਖੱਟੀਆਂ ਮਿੱਠੀਆਂ ਬਹੁਤ ਯਾਦਾਂ ਨੇ।
ਮੈਮ, ਰੀਸੈਂਟਲੀ ਲਾਸਟ ਟਾਈਮ ਤੁਸੀਂ ਕਦੋਂ ਟਰੈਵਲ ਕੀਤਾ ਬੱਸ?
ਜੇ ਪੈਸਾ ਬੋਲਦਾ ਹੁੰਦਾ ਤੇ ਸੈੱਟ ਤੇ। ਹਾਂ, ਐਗਜ਼ੈਕਟਲੀ। ਮੈਂ ਬਹੁਤ ਟਰੈਵਲ ਕੀਤਾ ਬੱਸ 'ਚ, ਸੈੱਟ ਦੇ ਉੱਤੇ ਬਹੁਤ ਟਰੈਵਲ ਕੀਤਾ ਹੈ। ਫਿਰ ਅਸੀਂ ਪ੍ਰਮੋਸ਼ਨਸ ਵੀ ਬੱਸ ਤੇ ਕੀਤੇ ਆ, ਉਦੋਂ ਵੀ ਬਹੁਤ ਟਰੈਵਲ ਕੀਤਾ ਹੈ। ਸੋ ਹਾਂ, ਇਹ ਲਾਸਟ ਮੈਮੋਰੀਜ਼ ਹੈ ਮੇਰੇ ਬੱਸ ਦੇ ਟਰੈਵਲ ਦੀਆਂ।
ਭਾਜੀ, ਬੱਸ ਦੇ ਟਰੈਵਲ ਪ੍ਰਮੋਸ਼ਨ ਦੌਰਾਨ ਇੱਕ ਇੰਸੀਡੈਂਟ ਹੋ ਗਿਆ ਸੀਗਾ, ਉਹ ਚਲਾਨ ਕੱਟਣ ਵਾਲਾ, ਉਹ ਕਿੱਦਾਂ ਦਾ ਇੰਸੀਡੈਂਟ ਰਿਹਾ? ਉਹ ਮਤਲਬ ਕਿੱਦਾਂ ਦਾ ਇਹ, ਅਹ ਪਹਿਲਾਂ ਕਦੀ ਕੱਟਿਆ ਗਿਆ ਚਲਾਨ ਜਾਂ ਪਹਿਲਾਂ ਹੀ ਚਲਾਨ ਕੱਟਿਆ ਗਿਆ ਬੱਸ ਦੇ ਚਲਾਉਣ ਦੇ?
ਨਹੀਂ
ਪਹਿਲਾਂ ਪਹਿਲਾਂ ਵੀ ਬੱਸ ਚਲਾਉਂਦੇ ਸੀਗੇ ਤੁਸੀਂ?
ਨਹੀਂ
ਨਹੀਂ, ਮਤਲਬ ਪਹਿਲਾਂ ਆਪਣਾ ਖੁਦ ਦਾ ਵਹੀਕਲ ਗੱਡੀ ਵਗੈਰਾ।
ਨਹੀਂ, ਜਿਹੜਾ ਇਹ ਚਲੋ ਕੱਟਿਆ ਗਿਆ ਤਾਂ ਚਲੋ ਉਹ ਇੱਕ ਛੋਟੀ ਜਿਹੀ ਚੀਜ਼ ਆ ਵੀ ਮੇਰੇ ਕੋਲ ਨਹੀਂ ਸੀ ਹੈਵੀ ਲਾਇਸੈਂਸ, ਚਲਾਨ ਹੋ ਗਿਆ, ਉਹ ਇੱਕ ਛੋਟੀ ਜਿਹੀ ਚੀਜ਼ ਆ ਖੈਰ। ਅਤੇ ਉਹ ਕਾਨੂੰਨ ਦੇ ਹਿਸਾਬ ਨਾਲ ਜੋ ਸਹੀ ਆ ਉਹ ਸਹੀ ਆ ਨਾ, ਉਹਦੇ 'ਚ ਕੋਈ ਦਿੱਕਤ ਵਾਲੀ ਗੱਲ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ ਐਡੀ। ਅਤੇ ਪਹਿਲਾਂ ਹਾਂ ਜਦੋਂ ਸਕੂਲ ਕਾਲਜ ਪੜ੍ਹਦੇ ਹੁੰਦੇ ਸੀ ਉਦੋਂ ਚਲਾਨ ਚਲੂਨ ਹੋਇਆ ਮੇਰੇ ਹਿਸਾਬ ਨਾਲ, ਹੁਣ ਮੈਨੂੰ ਪ੍ਰੋਪਰ ਯਾਦ ਵੀ ਨਹੀਂ ਹੈ। ਬਟ ਹਾਂ ਜਦੋਂ ਹੁਣ ਮੈਚਿਓਰ ਹੋ ਗਏ ਅਤੇ ਉਦੋਂ ਹੁਣ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਸੀਟ ਬੈਲਟ ਲਾਉਂਦਾ ਹੀ ਲਾਉਂਦਾ, ਅਤੇ ਸ਼ੀਸ਼ੇ ਸ਼ੂਸ਼ੇ ਕਾਲੇ ਨਹੀਂ ਹੈਗੇ ਮੇਰੀ ਗੱਡੀ ਦੇ, ਕਾਗਜ਼ ਕੂਗਜ਼ ਪੂਰੇ ਰੱਖੀ ਦੇ ਹੀ ਆ। ਕੋਸ਼ਿਸ਼ ਕਰੀਦੀ ਰੈੱਡ ਲਾਈਟ ਕ੍ਰੋਸ ਨਾ ਕਰੀਏ, ਉਹਨਾਂ ਖਿਆਲ ਰੱਖੀਦਾ।
ਤੇ ਕਦੀ ਇਦਾਂ ਹੋਇਆ ਸਕੂਲ ਕਾਲਜ ਟਾਈਮ ਕਿ ਸਾਹਮਣੇ ਪੁਲਿਸ ਵਾਲੇ ਖੜੇ ਦੇਖ ਕੇ ਯੂ ਟਰਨ ਮਾਰਿਆ ਹੋਵੇ ਪਿੱਛੇ ਨੂੰ?
ਹਾਂ, ਯੂਟਰਨ ਮਾਰਦੇ ਰਹੇ ਹਾਂ, ਬਿਲਕੁਲ ਬਿਲਕੁਲ ਮਾਰਦੇ ਰਹੇ।
ਲਾਸਟ ਵਿੱਚ ਮੈਂ ਭਾਜੀ ਇਹੀ ਕਹੂੰਗਾ, ਆਡੀਅੰਸ ਨੂੰ ਜ਼ਰੂਰ ਦੱਸ ਦਿਓ ਫਿਲਮ ਕਦੋਂ ਰਿਲੀਜ਼ ਹੋ ਰਹੀ ਹੈ।
ਤੇਈ ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਜੀ। ਤੇਈ ਫਰਵਰੀ ਕਹਿ ਦਈਏ ਜਾਂ ਫਰਾਈਡੇ ਕਹਿ ਦਈਏ, ਸ਼ੁੱਕਰਵਾਰ ਨੂੰ ਫਿਲਮ ਰਿਲੀਜ਼ ਹੋ ਜਾਣੀ ਹੈ ਥੀਏਟਰਸ ਦੇ ਵਿੱਚ, ਅਤੇ ਅਸੀਂ ਉਮੀਦ ਕਰਦੇ ਹਾਂ ਤੁਸੀਂ ਜ਼ਰੂਰ ਦੇਖਣ ਜਾਓਗੇ।
ਮੈਮ, ਤੁਸੀਂ ਵੀ ਆਪਣੇ ਵੱਲੋਂ ਅਪੀਲ ਜ਼ਰੂਰ ਕਰੋ ਆਪਣੇ ਸਟਾਈਲ ਦੇ ਵਿੱਚ।
ਜੀ, ਅਹ ਸਾਡੀ ਫਿਲਮ ਜੇ ਪੈਸਾ ਬੋਲਦਾ ਹੁੰਦਾ ਤੇਈ ਫੈਬਰੂਅਰੀ ਨੂੰ, ਚਾਰ ਦਿਨ ਰਹਿ ਗਏ ਹੈ, ਫਰਾਈਡੇ ਨੂੰ ਰਿਲੀਜ਼ ਹੋ ਰਹੀ ਹੈ। ਇਸੇ ਫਰਾਈਡੇ ਨੂੰ। ਇੱਕ ਬਹੁਤ ਹੀ ਪਿਆਰੀ ਜੀ ਫੈਮਿਲੀ ਫਿਲਮ ਹੈ, ਇੱਕ ਬਹੁਤ ਹੀ ਡਿਫਰੈਂਟ ਸਟੋਰੀ ਹੈ ਜੋ I think ਹਰ ਕੋਈ ਰਿਲੇਟ ਕਰ ਪਾਏਗਾ with each and every character, with the story. So ਆਪਦੀ ਪੂਰੀ ਫੈਮਿਲੀ ਨੂੰ ਲੈ ਕੇ ਜਾਓ, ਥੀਏਟਰ ਦੇ ਵਿੱਚ ਫਿਲਮ ਦੇਖੋ, ਸਾਨੂੰ ਵੀ ਫੀਡਬੈਕ ਦਿਓ ਅਸੀਂ ਕਿਹੋ ਜਿਹੀ ਫਿਲਮ ਬਣਾਈ ਹੈ। ਘੱਟੋ ਘੱਟ ਇੱਕ ਵਾਰੀ ਤਾਂ ਥੀਏਟਰ 'ਚ ਜਾ ਕੇ ਦੇਖੋ ਐਂਡ ਸਾਨੂੰ ਦੱਸੋ ਤੁਹਾਨੂੰ ਕਿਵੇਂ ਲੱਗੀ।
ਬਿਲਕੁਲ, ਤੇ ਫਿਲਮ ਟੀਮ ਬਹੁਤ ਸੋਹਣੀ ਫਿਲਮ ਲੈ ਕੇ ਆ ਰਹੀ ਹੈ। ਅਗਰ ਇਸ ਦਾ ਅੰਦਾਜ਼ਾ ਤੁਹਾਨੂੰ ਟ੍ਰੇਲਰ ਤੋਂ ਹੋ ਹੀ ਗਿਆ ਹੋਣਾ, ਤੇ ਮੈਂ ਵੀ ਇਹੀ ਕਹੂੰਗਾ, ਅਗਰ ਤੁਹਾਨੂੰ ਟ੍ਰੇਲਰ ਪਸੰਦ ਆਇਆ ਤਾਂ ਓਬਵੀਅਸਲੀ ਫਿਲਮ ਵੀ ਜ਼ਰੂਰ ਪਸੰਦ ਆਊਗੀ। ਹੁਣ ਮੈਨੂੰ ਯਾਨੀ ਮਲਕੀਤ ਸਿੰਘ ਨੂੰ ਦਿਓ ਇਜਾਜ਼ਤ, ਜੁੜੇ ਰਹੋ Rutbahh Punjab Da ਨਾਲ।